ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਆ ਪਿੰਡ Chehal, ਜ਼ਿਲ੍ਹਾ ਫਰੀਦਕੋਟ, ਜਿੱਥੇ ਕਿ ਤੁਸੀਂ ਮਗਰਲੇ ਪਾਸੇ ਪੋਸਟਰ ਦੇਖ ਰਹੇ ਹੋ ਬਈ ਸ਼ਹੀਦ ਅ, ਸ- ਸਰਦਾਰ Akashdeep ਸਿੰਘ, ਜਿਹੜੇ ਕਿ ਪਿਛਲੇ ਦਿਨੀ ਕੁਝ ਆਪਣਾ ਜੰਮੂ ਕਸ਼ਮੀਰ ਸ਼੍ਰੀਨਗਰ ਦੇ ਵਿੱਚ ਜਿਹੜੇ ਸ਼ਹੀਦ ਹੋ ਗਏ ਸੀ। ਤੇ ਅੱਜ ਆਪਾਂ ਉਹਨਾਂ ਦੇ ਪਰਿਵਾਰ ਨਾਲ ਜਿਹੜਾ ਦੁੱਖ ਸਾਂਝਾ ਕਰਨ ਵਾਸਤੇ ਆਪਾਂ ਪਿੰਡ ਪਹੁੰਚੇ ਹੋਏ ਆ। ਤੇ ਜਿਹੜਾ ਸਰਕਾਰ ਨੇ ਵੀ ਉਹਨਾਂ ਨੂੰ ਸ਼ਹੀਦੀ ਦਾ ਜਿਹੜਾ ਦਰਜਾ ਹਜੇ ਤੱਕ ਨਹੀਂ ਦਿੱਤਾਗਾ, ਤੇ ਪਰਿਵਾਰ ਦੇ ਵਿੱਚ ਵੀ ਜਿਹੜਾ ਕਾਫੀ ਰੋਸ ਹੈ ਇਸ ਚੀਜ਼ ਦਾ। ਤੇ ਆਪਾਂ ਸਾਰੀ ਜਿਹੜੀ ਗੱਲਬਾਤ ਆ ਉਹ ਆਪਾਂ ਪਰਿਵਾਰ ਨਾਲ ਜਾ ਕੇ ਕਰਦੇ ਆ, ਹਨਾ। ਤੇ ਨਾਲ ਹੀ ਆ ਜਿਹੜਾ ਬਾਈ ਦਾ ਘਰ ਇਧਰਲੇ ਸਾਹਮਣੇ ਤੁਸੀਂ ਵੇਖ ਸਕਦੇ ਹੋ। ਤੇ ਇਹ ਜਿਹੜਾ ਰੋਡ ਆ, ਇਹ ਸਾਹਮਣੇ ਵਾਲਾ ਰੋਡ ਹੈਗਾ ਬਠਿੰਡੇ ਵਾਲਾ ਤੇ ਇਹ ਅੰਮ੍ਰਿਤਸਰ ਵਾਲਾ ਰੋਡ ਆ ਬਾਈ ਜੀ, ਬਿਲਕੁਲ ਜਿਹੜਾ ਰੋਡ ਤੇ ਘਰ ਆ। ਤੇ ਆਹ ਬਾਈ ਦਾ ਇੱਥੇ ਪੋਸਟਰ ਇਧਰਲੇ ਪਾਸੇ ਲੱਗਿਆ ਹੋਇਆ ਵਾ, Agniveer ਸ਼ਹੀਦ ਸਰਦਾਰ Akashdeep ਸਿੰਘ, ਪਿੰਡ ਕੋਠੇ Chehal, ਫਰੀਦਕੋਟ। ਤੇ ਜਿਨ੍ਹਾਂ ਦੀ ਜਨਮ ਮਿਤੀ ਚੌਦਾਂ ਜਨਵਰੀ ਦੋ ਹਜ਼ਾਰ ਪੰਜ ਸੀ, ਉਹਨਾਂ ਦੇ ਮਾਤਾ ਪਿਤਾ ਨਾਲ ਉਹਨਾਂ ਦਾ ਬ੍ਰਦਰ ਆ, ਬਾਕੀ ਉਹਦੇ ਯਾਰ ਦੋਸਤ ਆ ਜਿਹੜੇ ਮੈਡਲ ਜਿੱਤੇ ਹੋਏ ਆ ਉਹਨਾਂ ਨੇ। ਤੇ ਬਾਕੀ ਆ ਤੁਸੀਂ ਬਈ ਉਹਦੀਆਂ ਤਸਵੀਰਾਂ ਦੇਖ ਸਕਦੇ ਹੋ, ਵੀਹ ਕੁ ਸਾਲ ਦੀ ਜਿਹੜੀ ਮੁੰਡੇ ਦੀ ਉਮਰ ਸੀ। ਬਾਕੀ ਆਪਾਂ ਸਾਰੀ ਗੱਲਬਾਤ ਪਰਿਵਾਰ ਨਾਲ ਜਾ ਕੇ ਕਰਦੇ ਆ।
ਹਾਂਜੀ, ਅੱਜ ਅਸੀਂ ਬਹੁਤ ਹੀ ਜ਼ਿਆਦਾ ਦੁੱਖ ਦੀ ਘੜੀ ਵੀ ਆ ਤੇ ਇਹ ਵੀ ਕਿ ਅਸੀਂ ਆਪਦੇ ਫੌਜੀ ਭਾਈ Akashdeep ਦੇ ਨਾਲ ਜਿਹੜੇ ਅੱਜ ਸਾਰੇ ਸਾਬਕਾ ਫੌਜੀ, ਸਾਬਕਾ ਸੈਨਿਕ ਸੰਘਰਸ਼ ਕਮੇਟੀ ਦੇ ਸਾਡੇ ਚੇਅਰਮੈਨ ਸੂਬੇਦਾਰ ਚਰਨ ਸਿੰਘ ਜੀ ਕੀਰਤੀ ਚੱਕਰ ਸਾਹਿਬ ਤੇ ਨਾਲ ਸਾਬਕਾ ਸੈਨਿਕ ਸੰਘਰਸ਼ ਕਮੇਟੀ ਦੀ ਸਾਰੀ ਟੀਮ, ਅੱਜ ਅਸੀਂ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਪਹੁੰਚੇ ਹਾਂ। ਤੇ ਦੂਸਰੀ ਜਿਹੜੀ ਅਪੀਲ ਤੇ ਆਵਾਜ਼ ਜਿਹੜੀ ਉਹ ਬੁਲੰਦ ਕਰਨਾ ਚਾਹੁੰਦੇ ਹਾਂ ਕਿ ਪਿਛਲੇ ਕਈ ਦਿਨਾਂ ਤੋਂ ਬਹੁਤ ਵੱਡੇ ਵੱਡੇ ਲੀਡਰ ਸਾਹਿਬਾਨ, ਮੰਤਰੀ ਸਾਹਿਬਾਨ ਜਿਹੜੇ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਏ ਆ ਤੇ ਨਾਲ ਨਾਲ ਜਿਹੜੇ ਗੱਲੀਂ ਬਾਤੀ ਜਿਹੜਾ ਉਹ ਗੱਲਾਂ ਹੋਈਆਂ, ਮੇਨ ਮੁੱਦਾ ਜਿਹੜਾ ਕਿ ਸਾਡਾ ਵੀਰ ਬਾਰਡਰ ਦੇ ਉੱਤੇ ਸ਼ਹੀਦ ਹੋਇਆ, ਸ੍ਰੀਨਗਰ ਦੇ ਵਿੱਚ ਡਿਊਟੀ ਦੌਰਾਨ ਉਹਦੇ ਜਿਹੜੀ ਗੋਲੀ ਲੱਗੀ, ਤਾਂ ਹੁਣ ਤੱਕ ਜਿਹੜੀ ਉਹ ਦੇਰੀ, ਜਿਹੜੀ ਡਿਲੇ ਉਹ ਕਿਉਂ ਹੋ ਰਹੀ ਹੈ ਕਿ ਉਹਨਾਂ ਨੂੰ ਸ਼ਹੀਦ ਦਾ ਜਿਹੜਾ ਉਹ ਦਰਜਾ ਨਹੀਂ ਦਿੱਤਾ ਜਾ ਰਿਹਾ।
ਮੈਨੂੰ ਵੀ ਪਤਾ ਨਹੀਂ। ਰਿੰਗ ਬੰਦ, ਰਿੰਗ ਬੰਦ ਕਰ।
ਸੋ ਸਾਬਕਾ ਸੈਨਿਕ ਸੰਘਰਸ਼ ਕਮੇਟੀ ਪੰਜਾਬ ਤੇ ਨਾਲ ਜਿੰਨੀਆਂ ਵੀ ਸਾਬਕਾ ਸੈਨਿਕ ਜਥੇਬੰਦੀਆਂ, ਉਹਨਾਂ ਨੂੰ ਅਸੀਂ ਪੁਰਜ਼ੋਰ ਅਪੀਲ ਕਰਾਂਗੇ ਕਿ ਕੱਲ੍ਹ ਨੂੰ ਵੀਰ ਦੀ ਅੰਤਮ ਅਰਦਾਸ ਹੈ, ਕੱਲ੍ਹ ਤੱਕ ਸ਼ਾਇਦ ਆਸ ਹੈ ਕਿ ਪੰਜਾਬ ਸਰਕਾਰ, ਸੈਂਟਰ ਸਰਕਾਰ ਵੱਲੋਂ ਕੋਈ ਨਾ ਕੋਈ ਐਲਾਨ ਜਿਹੜਾ ਉਹ ਇਸ ਪਰਿਵਾਰ ਵਾਸਤੇ ਹੁੰਦਾ, ਉਸ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਂਦਾ। ਨਹੀਂ ਤਾਂ ਫਿਰ ਦੁੱਖ ਦੀ ਗੱਲ ਹੈ ਕਿ ਧਰਨੇ ਲਾ ਕੇ ਆਪਦੇ ਹੱਕ ਲੈਣੇ ਤੇ ਫਿਰ ਸਰਕਾਰਾਂ ਦਿੰਦੀਆਂ ਵੀ ਆ, ਉਹਦਾ ਜਿਹੜਾ ਫਿਰ ਉਹ ਗੱਲ ਰਹਿ ਨਹੀਂ ਜਾਂਦੀ। ਸੋ ਮੈਂ ਬੇਨਤੀ ਕਰਦਾ ਸਾਬਕਾ ਸੈਨਿਕ ਸੰਘਰਸ਼ ਕਮੇਟੀ ਚੇਅਰਮੈਨ ਸਾਹਿਬ ਨੂੰ ਕਿ ਉਹ ਇਸ ਵਿਸ਼ੇ ਵਾਸਤੇ ਜਿਹੜੀਆਂ ਦੂਸਰੀਆਂ ਸਾਬਕਾ ਸੈਨਿਕ ਜਥੇਬੰਦੀਆਂ ਇਕਜੁੱਟ ਹੋ ਕੇ ਇਸ ਪਰਿਵਾਰ ਦੇ ਨਾਲ ਲੋੜ ਪੈਣ ਤੇ ਆ ਕੇ ਸਾਰੀਆਂ ਖੜਨਗੀਆਂ ਤੇ ਇਸ ਵੀਰ ਨੂੰ ਜਿਹੜਾ ਸ਼ਹੀਦ ਦਾ ਦਰਜਾ ਉਹ ਦਿੱਤਾ ਜਾਵੇਗਾ, ਸਰਕਾਰ ਨੂੰ ਦੇਣਾ ਪਵੇਗਾ। ਸੋ ਮੈਂ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਇਹ ਅਪੀਲ ਜਿਹੜੀ ਆ ਉਹ ਜ਼ਰੂਰ ਕਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਸ ਮਹਾਨ ਸ਼ਹੀਦ ਯੋਧੇ Akashdeeep ਜੀ ਦੇ ਘਰ, ਸਾਡੀ ਬੇਟੀ Akashdeeep ਜੀ ਮਾਤਾ ਜੀ ਉਹਨਾਂ ਦੇ ਨਾਲ ਬੈਠੇ ਹਾਂ। ਇੱਕ ਸਾਨੂੰ ਬੜੀ ਫਕਰ ਵਾਲੀ ਗੱਲ ਹੈ ਕਿ ਜੋ ਸ਼ਹੀਦੀਆਂ ਬਾਰਡਰਾਂ ਦੇ ਉੱਤੇ ਹੁੰਦੀਆਂ, ਉਹ ਕਿਸੇ ਕਿਸੇ ਕਰਮਾਂ ਵਾਲਿਆਂ ਦੇ ਹੱਥੀਂ ਆਉਂਦੀਆਂ ਵਾ, ਜਿਹਨੇ ਇਹੋ ਜਿਹੀਆਂ ਮਾਤਾ ਨੇ ਜਨਮ ਦੇ ਕੇ ਉਹਨੂੰ ਆਪਣੀ ਇੰਨੀ ਟ੍ਰੇਨਿੰਗ, ਇੰਨਾ ਕੁਛ ਕਰਕੇ ਆਪਦੇ ਹੱਥੀਂ, ਭੈਣ ਹੁਣੇ ਦੱਸ ਰਹੀ ਸੀ ਵੀ ਆਪਦੇ ਹੱਥੀਂ ਭਜਾਉਣਾ, ਆਪਦੇ ਹੱਥੀਂ ਉਹਨੂੰ ਕਿੱਟਾਂ ਪਾ ਕੇ, ਕਿੱਟਾਂ ਦੇ ਵਿੱਚ ਇੱਟਾਂ ਪਾ ਕੇ ਭਜਾਉਣਾ ਵੀ ਅੱਗੇ ਫੌਜ ਦੇ ਵਿੱਚ ਧੋਖਾ ਨਾ ਖਾ ਸਕੇ। ਪਰ ਦੁੱਖ ਦੀ ਐਸੀ ਗੱਲ ਇਹ ਆ ਕਿ ਅੱਜ ਜੋ Akashdeeep ਨੂੰ ਸੈਂਟਰ ਸਰਕਾਰ ਔਰ ਪੰਜਾਬ ਸਰਕਾਰ ਜਿਹੜਾ ਅਣਗੌਲਿਆਂ ਕਰ ਰਹੀ ਹੈ, ਅਗੋਂਗਲੂਆਂ ਤੋਂ ਮਿੱਟੀ ਝਾੜ ਰਹੀ ਹੈ, ਕਿਉਂ Akashdeeep ਨੂੰ ਸ਼ਹੀਦੀ ਦਾ ਦਰਜਾ ਕਿਉਂ ਨਹੀਂ ਦਿੱਤਾ ਗਿਆ? ਕੀ ਕਾਰਨ, ਕਿਸ ਕਾਰਨ? ਜੇ ਭਰਤੀ ਹੋਇਆ, ਮਾਂ ਨੇ ਪਾਲ ਪੋਸ਼ ਕੇ ਭੇਜਿਆ, ਫੌਜ ਵਿੱਚ ਗਿਆ, ਫੌਜ ਦੇ ਆਦੀ ਟ੍ਰੇਨਿੰਗ ਕਰਕੇ ਪੂਰੀ ਕਰਕੇ ਲੜਾਈ ਦੇ ਵਿੱਚ ਮੈਦਾਨ ਦੇ ਵਿੱਚ ਗਿਆ। ਲੜਦਾ ਲੜਾਈ ਦੇ ਮੈਦਾਨ ਵਿੱਚ ਸਿਰ ਵਿੱਚ ਗੋਲੀ ਲੱਗਣ ਕਾਰਨ ਤਿੰਨ ਗੋਲੀਆਂ ਉਹਦੇ ਬਰੈਸਟ ਲੱਗਾ ਸਾਹਮਣੇ ਸਿਰ ਤੋਂ, ਜਿਹੜਾ ਉੱਪਰੋਂ ਗੋਲੀਆਂ ਲੱਗ ਕੇ ਥੱਲੇ ਨੂੰ ਆਈਆਂ। ਅਤੇ ਸਾਡੀ ਇਹ ਆ ਵੀ ਸਾਨੂੰ ਸੰਘਰਸ਼ ਕਰਕੇ ਨਾ ਉਸ ਨੂੰ ਸ਼ਹੀਦੀ ਦਾ ਦਰਜਾ ਦਿਵਾਉਣਾ ਪਵੇ। ਸਾਡੀ ਤਰਫੋਂ ਜਿੰਨੇ ਵੀ ਸਾਬਕਾ ਸੈਨਿਕ ਦੀਆਂ ਜਥੇਬੰਦੀਆਂ ਵਾ, ਸਾਰਿਆਂ ਪੁਰ ਮੈਂ ਅਪੀਲ ਕਰਦਾ ਵਾਂ ਵੀ ਆਪਾਂ ਸਭ ਇਕਜੁੱਟ ਹੋ ਕੇ, ਇਕਮੁੱਠ ਹੋ ਕੇ ਆਪਾਂ ਸਾਬਕਾ ਸੈਨਿਕ ਜਥੇਬੰਦੀਆਂ ਇਕੱਠੀਆਂ ਹੋ ਕੇ ਆਪਣੇ ਭਾਈ ਬਲਵਿੰਦਰ ਸਿੰਘ ਨੂੰ, ਭੈਣ ਜੀ ਭੈਣ ਜੀ ਉਹਨਾਂ ਨੂੰ, ਉਹਨਾਂ ਦੇ ਬੇਟੇ ਨੂੰ ਸ਼ਹੀਦੀ ਦਾ ਦਰਜਾ ਦਿਵਾਇਆ ਜਾਵੇ। ਉਸ ਦੇ ਨਾਂ ਦੇ ਉੱਤੇ ਕੋਈ ਐਸਾ ਚੀਜ਼ ਇੱਥੇ ਸਕੂਲ ਦਾ ਨਾਂ, ਕੋਈ ਚੀਜ਼ ਪਿੰਡ ਦੇ ਨਾਂ, ਚੈਲਾਂ ਦੇ ਵਿੱਚ ਉਹਦਾ ਨਾਂ ਰੱਖਿਆ ਜਾਵੇ, ਜਿਸ ਦਾ ਉਹਦਾ ਸਦਾ ਦੁਨੀਆ ਯਾਦ ਕਰੇ ਔਰ ਰਹੇ। ਨਹੀਂ ਤੇ ਸਾਨੂੰ ਸਾਬਕਾ ਸੈਨਿਕਾਂ ਦੇ ਜਥੇਬੰਦੀਆਂ ਨੂੰ ਸੰਘਰਸ਼ ਨਾ ਕਰਨਾ ਪਵੇ। ਇੱਕ ਮੈਂ ਸੈਂਟਰ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਸਾਡੀ ਫਟਕਾਰ ਆ ਅਸੀਂ ਬੜਾ ਰੀਝ ਦੇ ਨਾਲ ਤੁਹਾਨੂੰ ਚੁਣਿਆ ਸੀ ਕਿ ਬਦਲਾਅ ਆਏਗਾ, ਵੀ ਤੂੰ ਆਮ ਕਿਸਾਨ ਦਾ ਪੁੱਤ ਆ, ਵੀ ਆਮ ਕਿਸਾਨ ਦਾ ਪੁੱਤ ਆ, ਵੀ ਸਾਡੀ ਸੁਣੀ ਸਾਰ ਦਿੱਤੀ ਜਾਏਗੀ। ਤੇਰਾ ਫਰਜ਼ ਬਣਦਾ ਸੀ ਜਿਸ ਦਿਨ ਸ਼ਹੀਦ ਹੋਇਆ ਉਸ ਦਿਨ ਨਹੀਂ, ਉਸ ਤੋਂ ਅਗਲੇ ਦਿਨ। ਹੁਣ ਕੱਲ੍ਹ ਤੱਕ ਹੋ ਗਿਆ, ਅੰਤਮ ਅਰਦਾਸ ਆ, ਉਹਦੇ ਵਿੱਚ ਹੀ ਆ ਕੇ ਸ਼ਾਮਲ ਹੋ। ਉਹਦੇ ਮਾਤਾ ਪਿਤਾ ਨੂੰ ਹੌਸਲਾ ਦਿਓ ਵੀ ਮੈਂ ਤੁਹਾਡੇ ਨਾਲ ਹਾਂ, ਅਸੀਂ ਇਹਨਾਂ ਨੂੰ ਸ਼ਹੀਦੀ ਦਾ ਕਰਾਰ ਦਿਆਂਗੇ। ਦੁੱਖ ਦੀ ਗੱਲ ਇਹ ਵੀ ਹੈ ਨਾਲ ਸਾਡੇ ਸਮਾਜ ਦੇ ਵਿੱਚ ਜੋ ਸ਼ਰਾਬ ਪੀ ਕੇ ਆਪਦੇ ਹੱਥੀਂ ਮੌਤ ਮੌਤਾਂ ਖਰੀਦ ਕੇ ਉਹਨਾਂ ਨੂੰ ਦਸ ਦਸ ਲੱਖ ਦਾ ਔਰ ਨੌਕਰੀਆਂ ਦੇ ਐਲਾਨ ਕਰਦੇ ਜੇ। ਇਸ ਗੱਲ ਦੀ ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਸ਼ਰਮ ਆ ਰਹੀ ਆ। ਜਿਹੜਾ ਬਾਰਡਰ 'ਤੇ ਲੜਦਾ ਤੁਹਾਡੇ ਸਾਰਿਆਂ ਦੇ ਸ਼ਹੀਦ ਹੋਇਆ, ਜੇ ਬਾਰਡਰਾਂ 'ਤੇ ਮਾਵਾਂ ਦੇ ਪੁੱਤ ਖੜ੍ਹੇ ਆ ਤੇ ਤੁਸੀਂ ਘਰਾਂ ਦੇ ਵਿੱਚ ਤਾਂ ਸੁੱਤੇ ਜੇ। ਅੱਜ ਉਹਨਾਂ ਦੇ ਸਿਰਾਂ ਦੇ ਉੱਤੇ ਤੁਸੀਂ ਘਰਾਂ ਦੇ ਉੱਤੇ, ਬਾਕੀ ਹੋਰ ਵੀ ਵੀਰ ਸਾਡੇ, ਅਸੀਂ ਪਹਿਲਾਂ ਹੀ ਨੌਕਰੀਆਂ ਕਰਕੇ ਆਏ, ਅਸੀਂ ਖੜ੍ਹੇ, ਹੁਣ ਸਾਡੇ ਗਾਂਹ ਬੱਚੇ ਖੜ੍ਹੇ ਆ, ਵੀ ਤੁਹਾਨੂੰ ਇਸ ਗੱਲ 'ਤੇ ਤੁਹਾਨੂੰ ਮਾਣ ਹੋਣਾ ਚਾਹੀਦਾ ਵਾ ਸਰਕਾਰ ਨੂੰ ਵੀ ਸਾਡਾ ਬੱਚਾ ਸ਼ਹੀਦ ਹੋਇਆ ਅਤੇ ਅਸੀਂ ਉਹਦਾ ਮਾਣ ਸਤਿਕਾਰ ਉੱਚਾ ਕਰੀਏ, ਸਿਰ ਉੱਚਾ ਕਰੀਏ। ਵੀ ਇਹ ਗੱਲ ਦੀ ਬੜੀ ਸਾਨੂੰ ਇਸ ਗੱਲ ਦੀ ਨਮੋਸ਼ੀ ਵੀ ਆ। ਅਸੀਂ ਪੰਜਾਬ ਸਰਕਾਰ ਨੂੰ ਹੋਰ ਹੋਰ ਜ਼ੋਰ ਕਰਦੇ ਹਾਂ ਵੀ ਉਸ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਸਾਬਕਾ ਸੈਨਿਕ ਜਿੰਨੀਆਂ ਵੀ ਜਥੇਬੰਦੀਆਂ ਵਾ, ਸਭ ਨੂੰ ਅਪੀਲ ਆ, ਖਾਸ ਕਰਕੇ ਮਿਸ ਜਸਵਿੰਦਰ ਕੌਰ ਬਾਠ, ਕਰਨ ਬਾਠ ਸਾਹਿਬ, ਮੇਮ ਸਾਹਿਬ ਆ, ਉਹਨਾਂ ਨੂੰ ਵੀ ਆ ਵੀ ਤੁਸੀਂ ਵੀ ਆਵਾਜ਼ ਉਠਾਓ। ਅਸੀਂ ਸਾਰਿਆਂ ਦੇ ਨਾਲ ਉਦੋਂ ਕਰਨਲ ਸਾਹਿਬ ਦੇ ਨਾਲ ਜਾ ਕੇ ਖੜ੍ਹੇ ਸੀ, ਸਾਰੇ ਫੌਜੀ ਉਦੋਂ ਖੜ੍ਹੇ ਆ। ਅਸੀਂ ਹੁਣ ਵੀ ਇਹ ਆ ਵੀ ਇਹ ਸਾਰੇ ਇੱਕ ਮੁੱਠ ਹੋ ਕੇ ਇੱਕ ਮੁੱਠ ਹੋ ਕੇ ਜੁੜ ਜੁੜ ਕੇ ਅੱਗੇ ਆਵਾਜ਼ ਉਠਾਈਏ। ਹੁਣ ਭੈਣ ਜੀ ਉਹਨਾਂ ਨੂੰ ਅਸੀਂ ਹੌਸਲਾ ਦਿੰਦੇ ਹਾਂ ਵੀ ਤੁਸੀਂ ਚੰਗੇ ਕਰਮ ਕੀਤੇ ਸੀ ਜਿਹੜੇ ਸ਼ਹੀਦੀ ਦਾ ਦਰਜਾ ਆ, ਪਰ ਪੁੱਤ ਨਹੀਂ ਮਿਲ ਸਕਦਾ, ਪਰ ਦੁਸ਼ਮਣ ਦੀਆਂ ਗੋਲੀਆਂ ਦੇ ਨਾਲ ਸ਼ਹੀਦ ਹੋਇਆ, ਉਹ ਤੁਹਾਡੀ ਰਾਖੀ ਕਰਦਾ ਸ਼ਹੀਦ ਹੋਇਆ, ਦੇਸ਼ ਦੀ ਰਾਖੀ ਕਰਦਾ ਸ਼ਹੀਦ ਹੋਇਆ। ਬਾਕੀ ਹੋਰ ਮੈਂ ਮਾਤਾ ਦੇ ਕੋਲੇ ਮੈਂ ਕੋਈ ਬਿਆਨ ਨਹੀਂ ਕਰ ਸਕਦਾ, ਜਿੰਨਾ ਮਾਤਾ ਨੂੰ ਦੁੱਖ ਹੈ, ਬਲਵਿੰਦਰ ਸਿੰਘ ਨੂੰ ਦੁੱਖ ਆ। ਹੁਣ ਵੀ ਬੀ ਪੀ ਵੱਧ ਗਿਆ ਅਤੇ ਉਸੇ ਟਾਈਮ ਉੱਠ ਕੇ ਸਾਡੇ ਕੋਲੋਂ ਚਲੇ ਗਏ ਆ। ਵੀ ਕਿਸ ਤਰ੍ਹਾਂ ਉਹਨਾਂ ਦਾ ਪਲ ਪਲ ਘੜੀ ਘੜੀ ਕਿਸ ਤਰ੍ਹਾਂ ਪਰਿਵਾਰ ਉਹਨਾਂ ਦੇ ਵਿੱਚ ਰਹਿ ਰਿਹਾ ਵਾ, ਜੀ ਰਿਹਾ ਵਾ, ਮਤਲਬ ਦਿਲਾਸੇ ਦੇ ਰਿਹਾ ਵਾ। ਹੋਰ ਮੈਂ ਕੁਛ ਬੋਲ ਨਹੀਂ ਸਕਦਾ ਇਸ ਦੁੱਖ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਦੱਸੋ ਤੁਸੀਂ ਕਿੰਨੀ ਨੌਕਰੀ ਸੀਗੀ?
ਲੱਗਾ ਲੱਗਾ ਮੈਂ ਉਹਨੂੰ ਉਹਦੀ ਏਜ ਵੀਹ ਸਾਲ ਤੇ ਪੰਜ ਮਹੀਨੇ ਦੀ ਸੀ।
ਲੱਗਾ।
ਮੈਂ Akashdeeep ਨੂੰ ਉਸ ਦਿਨ ਤੋਂ ਹੀ ਕਫਨ ਬੰਨ੍ਹ ਕੇ ਤੋਰਤਾ ਸੀ ਜਦ ਉਹ ਭਰਤੀ ਹੋਇਆ ਸੀ। ਮੈਂ ਕਿਹਾ, ਪੁੱਤ ਤੂੰ ਸਾਡਾ ਨਹੀਂ, ਤੂੰ ਪੂਰੇ ਦੇਸ਼ ਦਾ ਪੁੱਤ ਆ। ਬਹੁਤ ਦਲੇਰ ਸੀ ਮੇਰਾ ਪੁੱਤ, ਬਹੁਤ ਮਿਹਨਤ ਕਰਨ ਵਾਲਾ ਸੀ, ਟਰੋਫੀਆਂ ਜਿੱਤੀਆਂ, ਮੈਡਲ ਜਿੱਤੇ, ਕਮਰੇ ਭਰੇ ਪਏ ਆ। ਬਹੁਤ ਮਾਣ ਵੀ ਮਹਿਸੂਸ ਕਰਦੀ ਹਾਂ ਆਪਦੇ ਪੁੱਤ ਤੇ ਕਿ ਅੱਜ ਉਹਨੇ ਸਾਡਾ ਨਾਂ ਰੋਸ਼ਨ ਕੀਤਾ, ਤੇ ਦੁੱਖ ਇਸ ਗੱਲ ਦਾ ਕਿ ਆਪਦੇ ਬੱਚੇ ਦੇ ਹੱਕ ਲਈ ਮੈਂ ਭੀਖ ਮੰਗ ਰਹੀ ਹਾਂ।
ਹੱਥ ਅੱਡ ਰਹੀ ਹਾਂ ਕਿ ਮੇਰੇ ਪੁੱਤ ਨੂੰ ਇਨਸਾਫ ਦਿੱਤਾ ਜਾਵੇ, ਪਰ ਇਹ ਗੰਦੀਆਂ ਸਰਕਾਰਾਂ ਨੇ ਕਿਸੇ ਦੀ ਆ ਕੇ ਸਾਰ ਨਹੀਂ ਲਈ। ਮੇਰੇ ਪੁੱਤ ਨੇ ਇੰਨੀ ਮਿਹਨਤ ਕੀਤੀ, ਸੱਤਵੀਂ ਕੁ ਜਮਾਤ 'ਚ ਪੜ੍ਹਦਾ ਸੀ ਜਿਸ ਦਿਨ ਤੋਂ ਰਨਿੰਗ ਕਰਨ ਲੱਗ ਗਿਆ। ਸਾਈਕਲ 'ਤੇ ਜਾਣਾ, ਸਾਈਕਲ 'ਤੇ ਆਉਣਾ। ਜਿਸ ਦਿਨ ਉਹਨੇ ਕਹਿਣਾ, ਮੰਮਾ ਮੈਂ ਭੱਜ ਨਹੀਂ ਸਕਦਾ, ਅੱਜ ਮੇਰੀ ਲੱਤਾਂ ਦੁਖਦੀਆਂ, ਅੱਜ ਮੇਰਾ ਜਾਂ ਕੁਛ ਵੀ ਆ, ਮੈਂ ਬੇਟੇ ਦੇ ਨਾਲ ਭੱਜਣਾ। ਵੀ ਪੁੱਤ ਨਹੀਂ, ਜੇ ਆਰਮੀ 'ਚ ਜਾਣ ਦਾ ਜਜ਼ਬਾ ਰੱਖਦਾ ਨਾ ਤੇ ਪੂਰਾ ਯੋਧਾ ਬਣ ਕੇ ਜਾਈਂ ਕਿ ਤੈਨੂੰ ਉੱਥੇ ਜਾ ਕੇ ਕੋਈ ਗੱਲ ਔਖੀ ਨਾ ਲੱਗੇ। ਮੇਰੇ ਪੁੱਤ ਨੇ ਇੱਕ ਦਿਨ ਵੀ ਨਹੀਂ ਮੈਨੂੰ ਕਿਹਾ ਕਿ ਮੰਮੀ ਮੈਂ ਔਖਾ। ਮੇਰੇ ਪੁੱਤ ਨੇ ਇੰਨੀ ਮਿਹਨਤ ਕਰਕੇ ਟਰੋਫੀਆਂ ਜਿੱਤੀਆਂ। ਵੀਹ ਸਾਲ ਦੀ ਉਮਰ ਦੇ ਵਿੱਚ ਮੇਰਾ ਪੁੱਤ ਦੇਸ਼ ਤੋਂ ਕੁਰਬਾਨ ਹੋ ਗਿਆ, ਪਰ ਮੇਰੇ ਪੁੱਤ ਨੂੰ ਮੈਂ ਇਹੀ ਸਰਕਾਰ ਨੂੰ ਮੰਗ ਕਰਦੀ ਕਿ ਮੇਰੇ ਪੁੱਤ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਮੈਂ ਕੋਈ ਉਹਨਾਂ ਤੋਂ ਭੀਖ ਨਹੀਂ ਮੰਗ ਰਹੀ, ਮੈਂ ਆਪਦਾ ਹੱਕ ਮੰਗ ਰਹੀ ਹਾਂ ਤੇ ਮੇਰੇ ਛੋਟੇ ਬੇਟੇ ਨੂੰ ਨੌਕਰੀ ਦਿੱਤੀ ਜਾਵੇ। ਮੈਂ ਇਹੀ ਮੰਗ ਕਰਦੀ ਹਾਂ।
ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖ ਹੀ ਰਹੇ ਆ ਕਿ ਜਿਹੜੀ ਸਰਕਾਰ ਵਾਸਤੇ ਵੀ ਚੁਣੌਤੀ ਜਿਹੜੀ ਪੈਦਾ ਹੋ ਹੀ ਚੁੱਕੀ ਆ ਕਿ ਖਾਸ ਕਰ ਸਿੱਖ ਰੈਜੀਮੈਂਟ ਤੇ ਪੰਜਾਬ ਰੈਜੀਮੈਂਟ ਜਿਹੜੇ ਜਨਰਲ ਕੈਟਾਗਰੀ ਦੇ ਬੱਚੇ ਆ, ਉਹ ਜਿਹੜੇ ਫੌਜ ਦੇ ਵਿੱਚ ਜਾਣਾ ਉਹਨਾਂ ਨੇ ਬਿਲਕੁਲ ਬੰਦ ਕਰ ਦਿੱਤਾ ਹੋਇਆ। ਬਹੁਤ ਜ਼ਿਆਦਾ ਜਿਹੜੀਆਂ ਭਰਤੀਆਂ ਵਾ ਉਹ ਜਨਰਲ ਕੈਟਾਗਰੀ ਦੀਆਂ ਖਾਲੀ ਜਾ ਰਹੀਆਂ ਵਾ। ਸਰਕਾਰ ਵੀ ਮਜਬੂਰ ਹੋ ਚੁੱਕੀ ਆ, ਪਿੰਡਾਂ ਦੇ ਵਿੱਚ ਉਹਨਾਂ ਨੇ ਕੈਂਪ ਲਾਉਣੇ ਸ਼ੁਰੂ ਕਰਤੇ ਆ, ਯੂਨਿਟਾਂ ਦੇ ਜਿਹੜੇ ਬੰਦੇ ਆ ਉਹ ਭੇਜਣੇ ਸ਼ੁਰੂ ਕਰ ਦਿੱਤੇ ਆ ਮੋਟੀਵੇਸ਼ਨ ਵਾਸਤੇ, ਲੈ ਵੀ ਤੁਸੀਂ ਜਿਹੜੇ ਅੱਗੇ ਆਓ, ਭਰਤੀ ਹੋ। ਅਤੇ ਜੇ ਇਸ ਤਰ੍ਹਾਂ ਦੇ ਹਾਲਾਤ ਬਣਨਗੇ ਤਾਂ ਫਿਰ ਕਿਵੇਂ ਜਿਹੜੇ ਬੱਚੇ ਆ ਆਹ ਇਸੇ ਸੁਸਾਇਟੀ 'ਚੋਂ ਤਾਂ ਜਾਣੇ ਆ, ਅਤੇ ਕਿਵੇਂ ਉਹ ਫੌਜ ਦੇ ਵਿੱਚ ਜਾਣਗੇ, ਕਿਵੇਂ ਉਹਨਾਂ ਦਾ ਹੌਸਲਾ ਬਣੂਗਾ? ਜੇ ਉਹਨਾਂ ਨੂੰ ਜਾਂ ਉਹਨਾਂ ਦੇ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ, ਸਮਾਜ ਨੂੰ ਸੰਘਰਸ਼ ਕਰਕੇ ਅਤੇ ਸ਼ਹੀਦੀਆਂ ਦੇ ਦਰਜੇ ਲੈਣੇ ਪੈਣਗੇ। ਸੋ ਪੁਰਜ਼ੋਰ ਅਪੀਲ ਕਰਦੇ ਹਾਂ ਜਿਹੜੇ ਸਾਡੀ ਭਾਜਪਾ ਸਰਕਾਰ ਦੇ ਪੰਜਾਬ ਦੇ ਲੀਡਰ ਆ ਰਵਨੀਤ ਸਿੰਘ ਬਿੱਟੂ ਵਰਗੇ, ਕਿ ਜਿਹੜੀ ਚਾਰ ਸਾਲਾ ਸਕੀਮ ਹੈ Agniveer ਸਕੀਮ, ਇਹਨੂੰ ਬੰਦ ਕਰਾਇਆ ਜਾਵੇ। ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹਦੇ ਬਾਰੇ ਸੋਚਿਆ ਜਾਵੇ, ਰੈਗੂਲਰ ਜਿਹੜੀ ਭਰਤੀ ਆ ਉਹ ਕੀਤੀ ਜਾਵੇ, ਤਾਂ ਜੋ ਜਿਹੜਾ ਜਵਾਨ ਭਰਤੀ ਹੋ ਕੇ ਜਾਂਦਾ ਵਾ ਉਹਨੂੰ ਇੱਕ ਆਸ ਹੋਊਗੀ ਕਿ ਮੈਂ ਇੰਨੇ ਸਾਲ ਜਿਹੜੀ ਸਰਵਿਸ ਕਰਕੇ ਰਿਟਾਇਰਮੈਂਟ ਲੈਣੀ ਆ। ਇਹ ਜਿਹੜਾ ਚਾਰ ਸਾਲ ਵਾਲਾ ਜਿਹੜਾ ਕੰਮ ਆ ਇਹਨੂੰ ਬੰਦ ਕੀਤਾ ਜਾਵੇ।